ਅੱਜ ਆਪ ਸਭ ਦੇ ਮੀਡੀਆ ਰਾਹੀਂ ਸਨਮੁਖ ਹੋ ਰਿਹਾ। ਮਤਲਬ ਮੈਨੂੰ ਪੱਤਰਕਾਰ ਵੀਰਾਂ ਨੂੰ ਇਹ ਦੱਸਦੇ ਵੀ ਸ਼ਰਮ ਆਉਂਦੀ ਹੈ ਵੀ ਜੋ ਮੁੱਦਾ ਮੰਡੀ ਵਾਲੇ ਹੁਣ ਸੁਣ ਸੁਣ ਕੇ ਅੱਕ ਚੁੱਕੇ ਨੇ, ਚੱਕ ਚੁੱਕੇ ਅੱਕ ਚੁੱਕੇ ਨੇ, ਉਹ ਹੁਣ ਵਿਰੋਧ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਤੇ ਇੱਥੋਂ ਦੇ ਨੁਮਾਇੰਦਿਆਂ ਨੂੰ ਭੁਗਤਣਾ ਪਊਗਾ। ਕਾਰਨ ਉਹਦਾ ਇਹ ਹੈ ਵੀ ਸੀਵਰੇਜ ਦਾ ਮੁੱਦਾ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੇਰੇ ਵੱਲੋਂ ਜਨਹਿਤ ਯਾਚਿਕਾ ਪਾ ਕੇ ਚੱਕਿਆ ਗਿਆ ਹੈ। ਅੱਠ ਦਿਨ ਦੀ ਭੁੱਖ ਹੜਤਾਲ ਵੀ ਕਰੀ ਗਈ। ਉਸੇ ਦੇ ਨਾਲ ਇੰਟਰਕਨੈਕਟਡ ਮੁੱਦਾ ਜਿਹੜੇ ਅਸੀਂ ਇੱਥੇ, ਤੁਸੀਂ ਪਿੱਛੇ ਜੇ ਕੈਮਰਾ ਘੁਮਾਓ ਤਾਂ ਅਸੀਂ ਬੱਸ ਸਟੈਂਡ ਦੇ ਸਾਹਮਣੇ ਖੜੇ ਹਾਂ ਮੌੜ ਮੰਡੀ ਦੇ। ਇੱਥੇ ਸੜਕ ਦਾ ਬੁਰਾ ਹਾਲ ਹੈ, ਦੁਕਾਨਦਾਰੀ ਪੰਜਾਹ ਪੈਸੇ ਵੀ ਨਹੀਂ ਰਹਿ ਗਈ, ਕਸਟਮਰ ਬਾਹਰ ਜਾਣ ਲੱਗ ਗਏ ਨੇ ਤੇ ਸੜਕਾਂ ਦਾ ਬੁਰਾ ਹਾਲ ਹੈ, ਦੁਕਾਨਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਸਹੂਲਤ ਦੇਣ ਦੀ ਬਜਾਏ ਨਗਰ ਕੌਂਸਲ ਨੇ ਤੇ ਸਰਕਾਰ ਨੇ ਇਹਨਾਂ ਨੂੰ ਹੋਰ ਜਿਹੜਾ ਹੈਗਾ ਬੇਰੁਜ਼ਗਾਰ ਕਰਨ ਲਈ ਤੇ ਇਹਨਾਂ ਦੀ ਰੋਟੀ ਤੇ ਲੱਤ ਮਾਰਨ ਲਈ ਹੁਣ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਪ੍ਰੋਗਰਾਮ ਬਣਾਇਆ। ਸਾਰੀਆਂ ਸਾਰੀਆਂ ਸੰਸਥਾਵਾਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਹੈ ਤੇ ਅੱਜ ਅਸੀਂ ਵੀ ਆਪਣਾ ਰੋਸ ਤੇ ਵਿਰੋਧ ਜ਼ਾਹਰ ਕਰਨ ਲਈ ਇੱਥੇ ਆਏ ਹਾਂ। ਕੱਲ ਨੂੰ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਮਾਣਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੁੜ ਮੰਗ ਪੱਤਰ ਦਿੱਤਾ ਜਾਵੇਗਾ। ਉਹਨਾਂ ਨੂੰ ਪਹਿਲਾ ਮੰਗ ਪੱਤਰ ਇਹਨਾਂ ਵੱਲੋਂ ਇੱਥੋਂ ਦੇ ਜਿਹੜੇ ਦੁਕਾਨਦਾਰ ਭਰਾ ਨੇ, ਸਾਡੇ ਮੌੜ ਮੰਡੀ ਦੇ ਸ਼ਹਿਰ ਦੇ ਵਸਨੀਕ ਨੇ, ਨੌਂ ਤਰੀਕ ਨੂੰ ਦਿੱਤਾ ਗਿਆ ਸੀ। ਅੱਜ ਤੱਕ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਉਹਨਾਂ ਨੂੰ ਕੱਲ ਚੇਤਾਵਨੀ ਦੇ ਨਾਲ ਨਾਲ ਅਸੀਂ ਇਸ ਗੱਲ ਨਾਲ ਆਗਾਹ ਕਰਾ ਦੇਵਾਂਗੇ ਵੀ ਆਉਣ ਵਾਲੀ ਚੌਵੀ ਤਰੀਕ ਨੂੰ ਪੰਦਰਾਂ ਦਿਨ ਹੋ ਜਾਣਗੇ ਸਾਡੇ ਵੱਲੋਂ ਆਪਣੀ ਜਿਹੜੀ ਹੈ ਸਮੱਸਿਆ ਰੱਖੇ ਹੋਏ। ਜੇ ਉਹਦਾ ਹੱਲ ਨਹੀਂ ਹੁੰਦਾ ਤਾਂ ਜਨਤਕ ਤੌਰ ਤੇ ਰੋਹ ਨੂੰ ਵਧਾਉਂਦੇ ਹੋਇਆਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਹੈ ਬਾਜ਼ਾਰ ਬੰਦ ਦੀ ਕਾਲ ਦੇਵਾਂਗੇ ਅਤੇ ਨਾਲ ਹੀ।
ਬੱਸ ਸਟੈਂਡ ਇਹ ਤਕਰੀਬਨ ਇੱਕ ਤਰੀਕ ਤੋਂ ਜੀ ਇਹ ਕੈਂਚੇ ਤੇ ਚਲਾ ਗਿਆ ਜੀ। ਬਿਨਾਂ ਸੇ ਇਸ ਚੀਜ਼ ਤੋਂ ਦੁਕਾਨਦਾਰ ਬਹੁਤ ਦੁਖੀ ਹਨ। ਇਸ ਲਈ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਨੌਂ ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਵੀ ਬੱਸ ਸਟੈਂਡ ਦੁਬਾਰਾ ਬੱਸ ਬੱਸ ਸਟੈਂਡ ਤੇ ਲਿਆਂਦਾ ਲਿਆਂਦੀਆਂ ਜਾਣ ਬੱਸਾਂ, ਪਰ ਉਹਨਾਂ ਨੇ ਡੀਸੀ ਸਾਹਿਬ ਨੇ ਅੱਜ ਗਿਆਰਾਂ ਦਿਨ ਹੋ ਗਏ ਕੋਈ ਸੁਣਵਾਈ ਨਹੀਂ ਦਿੱਤੀ। ਇਸ ਲਈ ਅਸੀਂ ਦੁਕਾਨਦਾਰ ਨੇ ਉਹਨਾਂ ਨੂੰ ਦੁਬਾਰਾ ਕੱਲ੍ਹ ਨੂੰ ਮਿਲਣ ਹੀ ਸੋਚਿਆ। ਉਹਨਾਂ ਨੂੰ ਮਿਲ ਕੇ ਇਹ ਕਵਾਂਗੇ ਜੀ, ਸਾਡਾ ਜੇ ਇਹ ਹੱਲ ਨਾ ਹੋਇਆ, ਅਸੀਂ ਚੌਵੀ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਜੀ।
ਪਹਿਲਾਂ ਵੀ ਬੱਸ ਸਟੈਂਡ ਗਿਆ ਹੈ?
ਪਹਿਲਾਂ।
ਮੁੱਦਾ ਜੀ ਮੇਨ ਜੀ, ਬੱਸ ਸਟੈਂਡ ਬਾਹਰ ਚਲਾ ਜਾਂਦਾ ਹੈ। ਪਿਛਲੇ ਸਾਲ ਵੀ ਬਾਹਰ ਚਲਾ ਗਿਆ ਸੀ, ਅੱਜ ਕੀ ਫਿਰ ਬਾਹਰ ਲੈ ਗਏ, ਆਪਦੀ ਮਰਜ਼ੀ ਨਾਲ ਲੈ ਜਾਂਦੇ ਨੇ ਜੀ। ਸੜਕਾਂ ਦਾ ਮੇਨ ਮੁੱਦਾ ਜੀ, ਸੜਕਾਂ ਗੌਰਮੈਂਟ ਠੀਕ ਨਹੀਂ ਕਰ ਰਹੀ। ਪਿਛਲੇ ਸਾਲ ਵੀ ਸੜਕਾਂ ਕਰਕੇ ਖਰਾਬ ਕਰਕੇ ਅੱਡਾ ਬਾਹਰ ਚਲਾ ਗਿਆ ਸੀ, ਉਦੋਂ ਵੀ ਧਰਨਾ ਲਾ ਕੇ ਅੰਦਰ ਲਿਆਂਦਾ ਗਿਆ ਸੀ। ਜਿਹੜਾ ਐਤਕੀ ਵੀ ਸੜਕਾਂ ਖਰਾਬ ਕਰਕੇ ਚਲਾ ਗਿਆ, ਉਹਨਾਂ ਨੂੰ ਕਿਹਾ ਵੀ ਬਾਨਵੇਂ ਚਲਾ ਲਓ, ਬਾਨਵੇਂ ਦੀ ਇੱਕ ਸੜਕ ਸਹੀ ਹੈ।